बटाला में एक बड़ी कार्रवाई करते हुए डीएसपी के नेतृत्व में बटाला पुलिस ने नशीली दवाओं और नशीले पदार्थों की बिक्री में शामिल अवैध मेडिकल स्टोरों के खिलाफ सख्त कार्रवाई की। जांच के बाद कई मेडिकल स्टोरों के लाइसेंस रद्द कर दिए गए। गांधीनगर कैंप के सामने स्थित एक लक्षित स्टोर में दवाओं के साथ अफीम भी बिकती पाई गई। स्टोर के खिलाफ नशीली दवाओं की तस्करी में शामिल होने का मामला दर्ज किया गया। पुलिस ने ड्रग इंस्पेक्टर के साथ मिलकर एक अन्य बिना लाइसेंस वाले मेडिकल स्टोर पर भी छापा मारा। बिना किसी मेडिकल डिग्री या लाइसेंस के दुकान चलाने वाले दुकान मालिक को अवैध दवाएं और नशीले पदार्थ बेचते हुए पाया गया। अधिकारियों ने तुरंत प्रतिष्ठान को बंद कर दिया। इसके अलावा दो अन्य मेडिकल स्टोर नियमों का उल्लंघन करते हुए नशीले पदार्थ बेचते पाए गए। पुलिस ने उनके लाइसेंस रद्द करने के लिए तेजी से कार्रवाई की और परिसर को सील कर दिया। यह कार्रवाई क्षेत्र में अवैध नशीली दवाओं के व्यापार के बढ़ते खतरे से निपटने के लिए बटाला पुलिस की प्रतिबद्धता को दर्शाती है। डीएसपी बटाला ने कहा कि नशीली दवाओं के वितरण के लिए मेडिकल स्टोर के दुरुपयोग को रोकने के लिए इस तरह की कार्रवाई जारी रहेगी। समुदाय ने पुलिस के सक्रिय कदमों की सराहना की है तथा क्षेत्र में अवैध गतिविधियों को समाप्त करने तथा नशीली दवाओं के दुरुपयोग पर अंकुश लगाने के लिए निरंतर प्रयास करने का आग्रह किया है।
ਇੱਥੇ ਖਹਿਰਾ ਮੈਡੀਕਲ ਸਟੋਰ ਹੈਗਾ ਬਟਾਲਾ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ, ਜਿਹਦੇ ਦੁਕਾਨ ਤੇ ਰੇਡ ਕੀਤੀ ਗਈ ਸੀਗੀ ਆਪਣੇ ਡਰੱਗ ਇੰਸਪੈਕਟਰ ਸਾਹਿਬ ਨੂੰ ਨਾਲ ਲੈ ਕੇ, ਤੇ ਉੱਥੇ ਪ੍ਰੀ ਗਾਬਲਿਨ ਜਿਹੜੇ ਕੈਪਸੂਲਸ ਹੈਗੇ ਆ ਉਹ ਉਹਦੇ ਸੇਲ ਆਊਟ ਕਰਦਾ ਸੀਗਾ, ਜਿਹਦੇ ਤੇ ਫਿਰ ਡਰੱਗ ਇੰਸਪੈਕਟਰ ਦੀ ਰਿਪੋਰਟ ਤੇ ਉਹਦਾ ਲਾਇਸੈਂਸ ਕੈਂਸਲ ਹੋ ਗਿਆ। ਅੱਜ ਅਸੀਂ ਉਹਦੇ ਲਾਇਸੈਂਸ ਉੱਥੇ ਉਹਨਾਂ ਦੇ ਚਿਪਕਾਤਾ ਤੇ ਹੁਣ ਉਹਦੇ ਤਹਿਤ ਇਹ ਜਿਹੜਾ ਖਹਿਰਾ ਮੈਡੀਕਲ ਸਟੋਰ ਹੈ, ਇਹ ਕੋਈ ਵੀ ਦਵਾਈ ਨਹੀਂ ਉੱਥੇ ਵੇਚ ਸਕਦਾ, ਕਿਸੇ ਕਿਸਮ ਦੀ ਆਪਣੇ ਬੋਰਡ ਨਹੀਂ ਲਗਾ ਸਕਦਾ, ਜਿਹਨੂੰ ਹਦਾਇਤ ਕਰ ਦਿੱਤੀ ਹੈ ਕਿ ਇਹਨੂੰ ਉੱਥੋਂ ਖਤਮ ਕਰ ਦੇਵੇ, ਸਾਰਾ ਆਪਣੇ ਬੋਰਡ ਬਾਰਡ ਉਤਾਰ ਦੇਵੇ।
ਜੇਕਰ ਉਹ ਦੁਕਾਨ ਖੁੱਲ੍ਹੀ ਰੱਖਦਾ ਜਾਂ ਉਹ ਰਿਮੂਵ ਨਹੀਂ ਕਰਦਾ?
ਹਾਂਜੀ।
ਜੇ ਬਾਈ ਚਾਂਸ ਉਹ ਰਿਮੂਵ ਨਹੀਂ,
ਨਹੀਂ, ਫਿਰ ਉਹਦੇ ਲਈ ਵੀ ਕਾਨੂੰਨ ਹੈਗਾ ਜੀ, ਫਿਰ ਉਹ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਤੇ ਸਾਰੀ ਉਹਦੇ ਤੇ ਫਿਰ ਕਾਰਵਾਈ ਦੁਬਾਰਾ ਹੋ ਜੂਗੀ।
ਇੱਕ ਕੋਈ ਦੁਕਾਨ ਤੇ ਸੀਲ ਕੀਤੀ, ਉਹ ਮਾਮਲਾ?
ਰਤਨ ਮੈਡੀਕਲ ਸਟੋਰ ਹੈਗਾ ਜੀ, ਇਹ ਕੈਂਪ ਦੇ ਬਿਲਕੁਲ ਆਪੋਜ਼ਿਟ ਹੈਗਾ। ਉੱਥੇ ਅੱਜ ਤੋਂ ਕੁਝ ਦਿਨ ਪਹਿਲਾਂ ਉੱਥੇ ਰੇਡ ਕੀਤੀ ਗਈ ਸੀਗੀ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ, ਪਰ ਉੱਥੇ ਹੀ ਉਹ ਬੰਦਾ ਅਸ਼ਵਨੀ ਕੁਮਾਰ ਸੀਗਾ ਉਹਦਾ ਓਨਰ, ਤੇ ਉਹਦੀ ਵਾਈਫ ਦੇ ਨਾਂ ਤੇ ਡਰੱਗ ਲਾਇਸੈਂਸ ਹੈਗਾ। ਉਹਨੇ ਉੱਥੇ ਅਫੀਮ ਵੀ ਵੇਚ ਰਿਹਾ ਸੀ, 10,000 ਰੁਪਏ ਦੀ ਕਿਸੇ ਨੂੰ ਉਹਨੇ ਅਫੀਮ ਵੇਚੀ ਸੀ, ਜੋ ਦੋਨੇ ਜਣੇ ਅਸੀਂ ਫੜ ਕੇ ਤੇ ਉਹਦਾ ਕੇਸ ਰਜਿਸਟਰ ਕੀਤਾ ਸੀ। ਇਸ ਟਾਈਮ ਜਿਹੜਾ ਅਸ਼ਵਨੀ ਕੁਮਾਰ ਉਹ ਜੇਲ੍ਹ ਦੇ ਵਿੱਚ ਹੈਗਾ ਸੀਗਾ, ਤੇ ਉਹਦਾ ਵੀ ਲਿਖ ਕੇ ਭੇਜਿਆ ਸੀ, ਜੋ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈਗੀ ਆ, ਉਹਨਾਂ ਵੱਲੋਂ ਉਹਨਾਂ ਦਾ ਵੀ ਲਾਇਸੈਂਸ ਅੱਜ ਕੈਂਸਲ ਕਰ ਦਿੱਤਾ ਗਿਆ ਹੈ ਤੇ ਉਹ ਲਾਇਸੈਂਸ ਜਿਹੜਾ ਹੈ ਅਸੀਂ ਉਹ ਵੀ ਉਹਨਾਂ ਨੂੰ ਦੁਕਾਨ ਨੂੰ ਉਹਨੂੰ ਸੀਲ ਕਰ ਦਿੱਤਾ ਹੈ, ਕਿਉਂਕਿ ਉਹਨਾਂ ਤੇ NDPS ਦਾ ਵੀ ਕੇਸ ਰਜਿਸਟਰਡ ਆ, ਬੰਦਾ ਵੀ ਅੰਦਰ ਹੈਗਾ ਜੀ। ਉੱਤੋਂ ਉਹਨਾਂ ਤੇ ਉਹਦੇ ਤੋਂ ਇਲਾਵਾ ਨਾਲ ਹੀ ਪ੍ਰੀ ਗੈਬਲਿਨ ਦੇ ਵੀ ਕੈਪਸੂਲਸ ਉਹਦੇ ਕੋਲੋਂ ਉਸ ਟਾਈਮ ਤੇ ਫੜੇ ਗਏ ਸੀ, ਇਸ ਲਈ ਉਹ ਵੀ ਅੱਜ ਅਸੀਂ ਸੀਲ ਕੀਤਾ।
ਇਸ ਤੋਂ ਇਲਾਵਾ ਹੋਰ ਕਿੰਨੇ ਮੈਡੀਕਲ ਸਟੋਰ ਤੇ?
ਇਸ ਤੋਂ ਇਲਾਵਾ ਜੀ ਕੱਲ੍ਹ ਅਸੀਂ ਦੋ ਹੋਰ ਮੈਡੀਕਲ ਸਟੋਰ ਹੈਗੇ ਸੀਗੇ। ਇੱਕ ਤਾਂ ਪਾਰਸ ਮੈਡੀਕਲ ਸਟੋਰ ਹੈ ਅਲੀਵਾਲ, ਇਹ ਥਾਣਾ ਘਣੀਏ ਕੇ ਬਾਂਗਰ ਦੇ ਅੰਡਰ ਆਉਂਦਾ ਹੈ। ਉੱਥੋਂ ਵੀ ਅਸੀਂ 500 ਪ੍ਰੀ ਗੈਬਾਬਲਿਨ ਦੇ ਜਿਹੜੇ ਕੈਪਸੂਲ ਤੇ 48 50 ਜਿਹੜੇ ਹੈਗੇ ਆ ਟ੍ਰੈਮਾਡੋਲ ਦੇ ਕੈਪਸੂਲਸ ਉੱਥੇ ਡਰੱਗ ਇੰਸਪੈਕਟਰ ਨੂੰ ਨਾਲ ਜਾ ਕੇ ਕੀਤੇ ਸੀ, ਜਿਹੜਾ ਕਿ ਫਿਰ ਕਿਉਂਕਿ ਟ੍ਰੈਮਾਡੋਲ ਜਿਹੜਾ ਹੈ NDPS ਦੀ ਜੱਜ 'ਚ ਆਉਂਦਾ, ਇਸ ਲਈ ਉਹਨਾਂ ਦੇ ਖਿਲਾਫ NDPS ਦਾ ਵੀ ਕੇਸ ਰਜਿਸਟਰਡ ਕੀਤਾ ਹੈ ਤੇ ਉਹਨਾਂ ਦਾ ਵੀ ਹੁਣ ਲਾਇਸੈਂਸ ਕੈਂਸਲ ਕਰਨ ਲਈ ਲਿਖ ਕੇ ਭੇਜਿਆ ਹੋਇਆ ਜੀ।
ਕੀ ਸਮਝਦੇ ਹੋ ਕਿ ਡਿਪਟੀ ਸਾਹਿਬ, ਅਕਸਰ ਦੇਖਿਆ ਜਾਂਦਾ ਸੀ ਕਿ ਜਦੋਂ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਮੈਡੀਕਲ ਸਟੋਰਾਂ ਦੇ, ਤਾਂ ਕੁਝ ਸਮਾਂ ਤਾਂ ਉਹ ਹੋਲਡ ਆਨ ਹੁੰਦੇ, ਬਟ ਉਹ ਫਿਰ ਕੰਟੀਨਿਊ ਹੋ ਜਾਂਦੇ। ਹੁਣ ਜਿਸ ਤਰ੍ਹਾਂ ਤੁਸੀਂ ਕੈਂਸਲ ਕਰਵਾ ਰਹੇ ਹੋ ਲਾਇਸੈਂਸ, ਇਹਨਾਂ ਨਾਲ ਕਿੰਨੀ ਕੁ ਠੱਲ ਪਏਗੀ ਜਿਹੜੇ ਬਾਕੀ ਲਾਇ ਹੈਗੇ?
ਇਹਨਾਂ ਨਾਲ ਜੀ ਬਹੁਤ ਜ਼ਿਆਦਾ ਠੱਲ ਪਏਗੀ। ਅਸੀਂ ਇਸ ਤੋਂ ਇਲਾਵਾ ਇੱਕ ਤਰਨਦੀਪ ਮੈਡੀਕਲ ਕੇਅਰ ਸੈਂਟਰ, ਕਿਲ੍ਹਾ ਲਾਲ ਸਿੰਘ, ਤਰਨਦੀਪ ਮੈਡੀਕਲ ਕੇਅਰ ਸੈਂਟਰ, ਉਹਨੇ ਵੀ ਪੂਰੇ ਕਲੀਨਿਕ ਦੇ ਸਾਈਨ ਲਗਾ ਕੇ ਆਪਣੇ ਆਪ ਨੂੰ ਡਾਕਟਰ ਦੱਸ ਕੇ, ਜਦੋਂ ਕਿ ਉਹਦੇ ਕੋਲ ਕੋਈ ਡਿਗਰੀ ਨਹੀਂ, ਕੋਈ ਉਹਦੇ ਕੋਲ ਲਾਇਸੈਂਸ ਨਹੀਂ, ਉਹ ਇਸ ਤਰ੍ਹਾਂ ਖੋਲ੍ਹ ਕੇ ਤੇ ਉੱਥੇ ਵੇਚ ਰਿਹਾ ਸੀ। ਤੇ ਕੱਲ੍ਹ ਉਹਦੇ ਕੋਲੋਂ ਵੀ 542 ਕੈਪਸੂਲ ਅਸੀਂ ਪ੍ਰੀ ਗੈਬਾਬਲਿਨ ਔਰ 2 ਲਾਈਟਰ, 2 ਪੰਨੀਆਂ, ਯਾਨੀ ਕਿ ਉਹ ਅੰਦਰ ਬਿਠਾਇਆ ਹੀ, ਮਤਲਬ ਜਿਹੜਾ ਵੀ ਕੋਈ ਕਸਟਮਰ ਹੈ ਉੱਥੇ ਹੀ ਪਿਆਈ ਜਾ ਰਿਹਾ ਸੀ, ਉੱਥੇ ਹੀ ਸਾਰਾ ਕੁਝ ਇਹ ਕਰ ਰਿਹਾ ਸੀ। ਅਸੀਂ ਉਹਦੇ 'ਤੇ ਵੀ ਕੇਸ ਕੱਲ੍ਹ ਰਜਿਸਟਰਡ ਕਰਕੇ ਤੇ ਉਹਦੀ ਸਾਰੀ ਦੁਕਾਨ ਹੀ ਉਹ ਜ਼ਬਤ, ਕਿਉਂਕਿ ਉਹਦੇ ਕੋਲ ਤਾਂ ਲਾਇਸੈਂਸ ਹੀ ਕੋਈ ਨਹੀਂ ਸੀ ਹੈਗਾ
ਉਹ ਠੀਕ ਆ।
ਉਹ ਵੀ ਜੀ। ਤੇ ਪਰਸੋਂ ਅਸੀਂ ਜੀ ਇੱਕ 100 ਗ੍ਰਾਮ ਜਿਹੜੀ ਹੈ ਹੀਰੋਇਨ ਵੀ ਅਸੀਂ ਰਿਕਵਰ ਕੀਤੀ ਹੈ ਤੇ ਉਹ ਇੱਧਰ ਕਾਦੀਆਂ ਇਲਾਕੇ ਦੇ ਵਿੱਚੋਂ, ਤੇ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਤੇ ਉਹਨਾਂ ਦਾ ਹੋਰ ਵੀ ਜਿਹੜੇ ਨੋਮੀਨੇਟ ਉਹਦੇ 'ਚ ਹੋਏ ਆ, ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ। ਜਿਵੇਂ ਮਾਨਯੋਗ ਸਾਡੇ CM ਸਾਹਿਬ ਤੇ ਗੌਰਵ ਯਾਦਵ ਸਾਡੇ DGP Punjab IPS ਤੇ ਸੁਹੇਲ ਕਾਸਿਮ ਮੀਰ IPS SSP Batala, ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਵੀ ਹੁਣ ਡਰੱਗ ਦੇ ਅਸੀਂ ਬਹੁਤ ਜ਼ਿਆਦਾ ਪਿੱਛੇ ਪਏ ਹਾਂ ਔਰ ਇਹਨਾਂ ਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੀਆਂ ਮੱਛੀਆਂ, ਛੋਟੀਆਂ ਮੱਛੀਆਂ ਦੱਸ ਰਹੇ ਆ ਔਰ ਇਹਦੀ ਕਮਾਈ ਕਰ ਰਹੇ ਆ, ਇਹਨਾਂ ਨੂੰ ਹੁਣ ਕਿਸੇ ਵੀ ਕੀਮਤ 'ਤੇ ਅਸੀਂ ਬਖਸ਼ਾਂਗੇ ਨਹੀਂ। ਇਹਨਾਂ 'ਤੇ ਇੱਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਲਾਇਸੈਂਸ ਕੈਂਸਲ ਹੋਣ ਨਾਲ ਬਹੁਤ ਜ਼ਿਆਦਾ ਇਫੈਕਟ ਹੋਏਗਾ। ਤੁਹਾਡੇ ਚੈਨਲ ਦੇ ਮਾਧਿਅਮ 'ਤੇ ਮੈਂ ਬਾਕੀਆਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਮੈਡੀਕਲ ਸਟੋਰ 'ਚ ਹੈਗੇ ਆ, ਜੇ ਉਹ ਇਸ ਤਰੀਕੇ ਦਾ ਕੋਈ ਵੀ ਕ੍ਰਾਈਮ ਕਰ ਰਹੇ ਆ ਤੇ ਉਹ ਬਾਜ਼ ਆ ਜਾਣ, ਅਦਰਵਾਈਜ਼ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਮੁਤਾਬਿਕ ਕਾਰਵਾਈ ਹੋਏਗੀ।
PRESS KI TAQUAT के लिए बटाला से जसविंदर बेदी की रिपोर्ट।